ਬਹੁਤ ਸਵਾਗਤ ਆ ਮੇਰੇ ਪ੍ਰੈਸ ਦੇ ਸਾਰੇ ਵੀਰਾਂ ਦਾ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੇ ਪਵਿੱਤਰ ਤਿਉਹਾਰ ਦੀ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ। ਆਉਣ ਵਾਲੇ ਤਿਉਹਾਰਾਂ ਦੇ ਦਿਨ ਤੁਹਾਡੇ ਸਾਰਿਆਂ ਦੇ ਜੀਵਨ 'ਚ ਖੁਸ਼ੀਆਂ ਲੈ ਕੇ ਆਉਣ ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਪ੍ਰਦੇਸ਼ ਵਾਸੀਆਂ ਨੂੰ ਵੀ ਵਧਾਈ ਦਿੰਦਾ। ਦੋਸਤੋ, ਜਿਹੜਾ ਅੱਜ ਦਾ ਮੁੱਦਾ, ਇਹ ਬੜਾ ਇਹ ਤਿਉਹਾਰਾਂ ਨਾਲ ਰਿਲੇਟਡ ਔਰ ਖਾਸ ਕਰਕੇ ਸਾਡੀ ਜਨਤਾ ਦੇ ਨਾਲ ਰਿਲੇਟਡ ਇੱਕ ਬਹੁਤ ਗੰਭੀਰ ਮੁੱਦਾ, ਜਿਹੜਾ ਮੌਕੇ ਦੀ ਸਰਕਾਰ ਦੀ ਇੱਕ ਹੋਰ ਬਹੁਤ ਵੱਡੀ ਨਲਾਇਕੀ ਨੂੰ ਉਜਾਗਰ ਕਰ ਰਿਹਾ। ਸਾਢੇ ਤਿੰਨ ਸਾਲ ਸੱਤਾ 'ਚ ਰਹਿਣ ਦੇ ਬਾਵਜੂਦ ਵੱਡੀਆਂ ਵੱਡੀਆਂ ਪਾਲਿਸੀਆਂ ਬਣਾ ਕੇ, ਲੋਕਾਂ ਨੂੰ ਬੜਾ ਗੁੰਮਰਾਹ ਕਰਕੇ, ਬੜਾ ਕੁਝ ਦੱਸ ਕੇ, ਇਹਦੇ ਬਾਵਜੂਦ ਉਹਨਾਂ ਗੱਲਾਂ ਨੂੰ ਇੰਪਲੀਮੈਂਟ ਨਹੀਂ ਕੀਤਾ। ਔਰ ਜਦੋਂ ਦਿਨ ਤਿਉਹਾਰ ਆ ਗਏ, ਉਹ ਵੀ ਐਸਾ ਪਵਿੱਤਰ ਤਿਉਹਾਰ ਜਿਹੜਾ ਸਮਾਜਿਕ ਏਕਤਾ ਦਾ, ਸਮਰਸਤਾ ਦਾ, ਆਪਸੀ ਭਾਈਚਾਰੇ ਦਾ, ਹਿੰਦੁਸਤਾਨ ਹੀ ਨਹੀਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਧਰਮ ਦਾ ਪ੍ਰਤੀਕ, ਸਾਰੇ ਲੋਕ ਰਲ ਮਿਲ ਕੇ ਬੜੇ ਪਿਆਰ ਔਰ ਸ਼ਰਧਾ ਦੇ ਨਾਲ ਦੀਵਾਲੀ ਦਾ ਤਿਉਹਾਰ ਖੁਸ਼ੀਆਂ ਨਾਲ ਮਨਾਉਂਦੇ ਆ। ਹਰ ਇੱਕ ਆਪਣੇ ਘਰ ਦੇ ਬਾਹਰ ਲਿਖਦਾ ਲਗਾਉਂਦਾ ਵੀ ਦੀਵਾਲੀ ਖੁਸ਼ੀ ਨਾਲ ਮਨਾਈ ਗਈ। ਇੱਕ ਐਸਾ ਪਵਿੱਤਰ ਤਿਉਹਾਰ, ਔਰ ਜਿਸ ਢੰਗ ਦੇ ਨਾਲ ਕਾਰਪੋਰੇਸ਼ਨ ਵੱਲੋਂ, ਮੌਕੇ ਦੀ ਸਰਕਾਰ ਵੱਲੋਂ ਇਹ ਕਿਹਦੀ ਸ਼ਹਿ ਦੇ ਉੱਤੇ ਔਰ ਕਿਹੜੀ ਨੀਤੀ ਦੇ ਨਾਲ ਜਦੋਂ ਇੱਕ ਗਰੀਬ ਤੋਂ ਗਰੀਬ ਆਦਮੀ ਵੀ ਜਿੱਥੇ ਉਹਨੂੰ ਜਗ੍ਹਾ ਮਿਲਦੀ ਆ, ਉੱਥੇ ਆਪਣੀ ਹੱਟੀ ਸਜਾ ਲੈਂਦਾ, ਛੋਟਾ ਮੋਟਾ ਕਾਰੋਬਾਰ ਧੰਦਾ ਕਰਦਾ। ਬਹੁਤ ਸਾਰੇ ਜਿਹੜੇ ਅਫਸਰ ਸਾਹਿਬਾਨ ਜਾਂ ਹੋਰ ਵੱਡੇ ਲੀਡਰ ਸਾਹਿਬਾਨ ਹੋਣਗੇ, ਉਹਨਾਂ ਦੇ ਘਰਾਂ ਦੇ ਬਾਹਰ ਵੀ ਇਹੋ ਜਿਹੇ ਰੇਹੜੀਆਂ ਫੜੀਆਂ ਲੱਗੀਆਂ ਹੋਣਗੀਆਂ। ਔਰ ਅੱਜ ਇਸੇ ਪਵਿੱਤਰ ਤਿਉਹਾਰ ਤੇ ਜਦੋਂ ਹਰ ਆਦਮੀ ਇੰਤਜ਼ਾਰ ਕਰ ਰਿਹਾ ਆਪਣੇ ਗ੍ਰਾਹਕ ਦਾ ਔਰ ਗ੍ਰਾਹਕ ਇੰਤਜ਼ਾਰ ਕਰ ਰਿਹਾ ਵੀ ਉਹ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਜਾ ਕੇ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਕੋਈ ਨਾ ਕੋਈ ਚੀਜ਼ ਖਰੀਦ ਕੇ ਆਪਣੇ ਘਰ ਲੈ ਕੇ ਆਣੀ ਆ, ਤਾਂ ਉਹਨੂੰ ਜਦੋਂ ਉੱਥੇ ਦਾ ਮਾਹੌਲ ਨਜ਼ਰ ਆ ਰਿਹਾ, ਜਿਸ ਢੰਗ ਦੇ ਨਾਲ ਉੱਥੋਂ ਇਹਨਾਂ ਲੋਕਾਂ ਨੂੰ ਭੇਜ ਕੇ, ਮੈਂ ਜਿਹੜੀ ਗੱਲ ਸ਼ੁਰੂ 'ਚ ਕਹੀ ਸੀ ਵੀ ਕਿਹਦੀ ਸ਼ਹਿ ਤੇ ਇਹ ਹੋ ਰਿਹਾ। ਸਾਢੇ ਤਿੰਨ ਸਾਲ 'ਚ ਸਰਕਾਰ ਨੂੰ ਕੋਈ ਇਨਕਰੋਚਮੈਂਟਾਂ ਨਜ਼ਰ ਨਹੀਂ ਆਈਆਂ? ਸਰਕਾਰ ਨੇ ਕੋਈ ਪਾਲਿਸੀ ਨਹੀਂ ਬਣਾਈ ਵੀ ਕਦੋਂ ਇਹਨਾਂ ਜਿੰਨੀਆਂ ਇਨਕਰੋਚਮੈਂਟਾਂ ਨੂੰ ਅਸੀਂ ਹਟਾਣਾ? ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਵੀ ਜਦੋਂ ਸਮਾਰਟ ਸਿਟੀ ਦਾ ਪਲਾਨ ਆਇਆ ਤਾਂ ਉਹਦੇ ਵਿੱਚ ਲਗਭਗ ਚੌਂਹਠ ਵੈਂਡਰ ਯੋ ਜ਼ੋਨ ਬਣਾਉਣ ਦੀ ਪ੍ਰਯੋਜਨਾ ਉਸ ਪੈਸੇ ਦੇ ਨਾਲ ਕਾਰਪੋਰੇਸ਼ਨ ਦੇ ਵਿੱਚ ਸੀ।
ਸਮਾਰਟ ਸਿਟੀ ਦਾ ਪੈਸਾ ਲੱਗ ਗਿਆ, ਕਿੱਥੇ ਲੱਗਿਆ? ਇੱਟਾਂ ਲੱਗੀਆਂ, ਪੱਟੀਆਂ ਗਈਆਂ, ਉਹ ਕਿਸੇ ਨੂੰ ਯਾਦ ਵੀ ਨਹੀਂ ਕਿੱਥੇ ਗਿਆ। ਉਸ ਦੇ ਵਿੱਚ ਕਈ ਅਫਸਰ ਜੇਲ੍ਹ ਕੱਟ ਆਏ, ਬੜੇ ਵੱਡੇ ਵੱਡੇ ਘਪਲੇ ਹੋ ਗਏ, ਉਹ ਵੈਂਡਰ ਜ਼ੋਨ ਨਹੀਂ ਬਣੇ। ਫਿਰ ਇਹ ਸਰਕਾਰ ਆਈ, ਇਹਨਾਂ ਨੇ ਕਿਹਾ ਅਸੀਂ ਚਾਰ ਵੈਂਡਰ ਜ਼ੋਨ ਬਣਾਵਾਂਗੇ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ 'ਚ। ਉਹ ਚਾਰ ਵੈਂਡਰ ਜ਼ੋਨ ਕਿੱਥੇ ਨੇ? ਤੁਸੀਂ ਲੋਕਾਂ ਨੂੰ ਫੈਸਿਲਿਟੀ ਕੋਈ ਦੇ ਨਹੀਂ ਰਹੇ ਔਰ ਲੋਕਾਂ ਨੂੰ ਨਾਰਾਜ਼ ਕਰ ਰਹੇ ਹੋ। ਸ਼ਹਿਰ ਦਾ ਕਿਹੜਾ ਐਸਾ ਬਾਜ਼ਾਰ ਆ ਜਿਹਦੇ ਵਿੱਚ ਦੁਕਾਨ ਦੇ ਬਾਹਰ ਫੜੀ ਨਹੀਂ ਲੱਗੀ ਹੋਈ? ਉਹ ਅੱਜ ਦੀ ਨਹੀਂ ਲੱਗੀ ਹੋਈ। ਉਹ ਰੋਜ਼ ਇਹਨਾਂ ਨੂੰ ਇਹੀ ਅਫਸਰ ਉੱਥੋਂ ਲੰਘਦੇ ਨੇ, ਰੋਜ਼ ਨਜ਼ਰ ਆਉਂਦੀ ਆ, ਰੋਜ਼ ਲੋਕਾਂ ਵੱਲੋਂ ਬੇਨਤੀ ਕੀਤੀ ਜਾਂਦੀ ਆ। ਉਦੋਂ ਉਦੋਂ ਉਹਨਾਂ ਦੇ ਨਾਲ ਮਹੀਨੇ ਬੰਨੇ ਹੋਏ ਨੇ, ਉਹਨਾਂ ਤੋਂ ਖਰਚਾ ਲਿੱਤਾ ਜਾਂਦਾ, ਉਹਨਾਂ ਦੀਆਂ ਸੈਟਿੰਗਾਂ ਨੇ ਤੇ ਉਹ ਉੱਥੇ ਦੀ ਉੱਥੇ। ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਹੁਣ ਤਿਉਹਾਰ ਦੇ ਮੌਕੇ ਤੇ ਇਹਨੂੰ ਹਟਾਉਣ ਦੇ ਪਿੱਛੇ ਕੀ ਮਨਸ਼ਾ, ਕੀ ਮਾਨਸਿਕਤਾ, ਕਿਹਦੀ ਸ਼ਹਿ ਤੇ ਆ? ਬੜਾ ਸਿੱਧਾ ਸਿੱਧਾ ਨਜ਼ਰ ਆ ਰਿਹਾ ਵੀ ਇਹਨਾਂ ਦਾ ਮੋਟਿਵ ਉਹਨਾਂ ਨੂੰ ਹਟਾਉਣਾ ਨਹੀਂ ਹੈ। ਇਹਨਾਂ ਦਾ ਮੋਟਿਵ ਆ ਤਿਉਹਾਰ ਦੇ ਮੌਕੇ ਤੇ ਆਪਣੇ ਘਰ ਭਰਨਾ, ਆਪਣੀਆਂ ਸੈਟਿੰਗਾਂ ਕਰਨਾ, ਉਹਨਾਂ ਲੋਕਾਂ ਨੂੰ, ਗਰੀਬ ਲੋਕਾਂ ਨੂੰ ਧਮਕਾਉਣਾ ਜਿਹੜੇ ਛੋਟੀ ਮੋਟੀ ਰੋਜੀ ਰੋਟੀ ਕਰ ਰਹੇ ਨੇ। ਯਾਰ, ਕਿਤੇ ਤੁਸੀਂ ਕਹਿ ਰਹੇ ਹੋ ਐਂਬੂਲੈਂਸ ਲਈ ਰਸਤਾ ਨਹੀਂ, ਕਿਤੇ ਕੁਝ ਦੱਸ ਰਹੇ ਹੋ, ਤਾਂ ਇਹ ਰਸਤੇ ਪਹਿਲਾਂ ਕਿੱਥੇ ਗਏ ਸੀ? ਸ਼ਹਿਰ ਨੂੰ ਸਵੱਛ ਬਣਾਉਣਾ, ਸ਼ਹਿਰ ਨੂੰ ਖੂਬਸੂਰਤ ਬਣਾਉਣਾ, ਸ਼ਹਿਰ ਨੂੰ ਖੁੱਲ੍ਹਾ ਡੁੱਲ੍ਹਾ ਬਣਾਉਣਾ ਕਾਰਪੋਰੇਸ਼ਨ ਦਾ ਕੰਮ ਆ, ਬਟ ਉਹਦੇ ਲਈ ਵੀ ਕੋਈ ਸਮਾਂ ਹੁੰਦਾ। ਘਰੇ ਵਿਆਹ ਰੱਖਿਆ ਹੋਵੇ ਤੇ ਤੁਸੀਂ ਕੋਈ ਇਹੋ ਜਿਹਾ ਮੌਕਾ ਹੋਵੇ ਖੁਸ਼ੀ ਦਾ ਤੇ ਉਸ ਮੌਕੇ ਤੇ ਇਹੋ ਜਿਹਾ ਖਲਲ ਪਾਓ ਤੇ ਤੁਹਾਨੂੰ ਕੋਈ ਮਾਫ ਨਹੀਂ ਕਰੂਗਾ। ਹਰ ਆਦਮੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਣਾ ਚਾਹੁੰਦਾ ਤੇ ਤੁਸੀਂ ਉਹਦੇ 'ਚ ਖਲਲ ਬਣ ਰਹੇ ਹੋ। ਕਿਸ ਢੰਗ ਦੇ ਨਾਲ ਤੁਸੀਂ ਧਮਕਾ ਰਹੇ ਹੋ ਦੁਕਾਨਦਾਰਾਂ ਨੂੰ, ਮਾਰਕੀਟ ਐਸੋਸੀਏਸ਼ਨਾਂ ਨੂੰ, ਕਿਵੇਂ ਉਹਨਾਂ ਦੇ ਨਾਲ ਇਹ ਸਾਰਾ ਕੁਝ ਵਿਵਹਾਰ ਹੋ ਰਿਹਾ ਔਰ ਉੱਥੇ ਜਿਹੜਾ ਗ੍ਰਾਹਕ ਜਾ ਰਿਹਾ ਉਹ ਵੀ ਜਾਣ ਤੋਂ ਕਤਰਾ ਰਿਹਾ ਔਰ ਲੋਕਾਂ ਦੇ ਵਪਾਰ ਦੇ ਉੱਤੇ ਅਸਰ ਪੈ ਰਿਹਾ। ਪੰਜਾਬ ਪਹਿਲਾਂ ਹੀ ਭੁਗਤ ਭੋਗੀ ਆ ਮਿੱਤਰੋ, ਪੰਜਾਬ ਦਾ ਵਪਾਰ ਪਹਿਲਾਂ ਹੀ ਬੜਾ ਪਿੱਛੇ ਜਾ ਰਿਹਾ, ਪੰਜਾਬ ਦੇ ਲੋਕ ਪਹਿਲਾਂ ਹੀ ਤਰਾਹੀ ਤਰਾਹੀ ਕਰ ਰਹੇ ਆ। ਉਹ ਰਹਿੰਦਾ ਖੁੰਦਾ ਜਦੋਂ ਆ ਦਿਨ ਤਿਉਹਾਰ ਆ ਗਏ, ਜਿਹਦੇ ਮੌਕੇ ਦੇ ਉੱਤੇ ਅਸੀਂ ਰਲ ਮਿਲ ਕੇ ਲੋਕਾਂ ਨੇ ਬਾਜ਼ਾਰਾਂ 'ਚ ਜਾਣਾ, ਉਹਨਾਂ ਨੇ ਆਪਣੀਆਂ ਸ਼ਾਪਿੰਗਾਂ ਕਰਨੀਆਂ ਨੇ, ਇਸ ਤਿਉਹਾਰ ਨੂੰ ਖੁਸ਼ੀ ਨਾਲ ਮਨਾਉਣਾ, ਉਸ ਮੌਕੇ ਦੇ ਉੱਤੇ ਆ ਕੇ ਤੁਸੀਂ ਫੇਰ ਇਹੋ ਜਿਹੇ ਕੰਮ ਕਰ ਰਹੇ ਹੋ, ਤਾਂ ਇਹ ਪਤਾ ਲੱਗਦਾ ਵੀ ਸਰਕਾਰ ਦੀ ਮਾਨਸਿਕਤਾ ਹਰ ਉਸ ਧਰਮ ਦੇ ਕੰਮ ਦਾ ਹੋਵੇ, ਕੋਈ ਖੁਸ਼ੀ ਦਾ ਕੰਮ ਹੋਵੇ, ਉਹਦੇ 'ਚ ਅੜਿੱਕਾ ਬਣਨ ਦੀ ਆ। ਤੁਸੀਂ ਆ ਪਿਛਲੇ ਦਿਨ ਤੋਂ ਦੇਖ ਲਓ ਕਿੱਡੇ ਕਿੱਡੇ ਕੇਸ ਕਰਪਸ਼ਨ ਦੇ ਬਾਹਰ ਆ ਰਹੇ ਆ। ਕਾਰਪੋਰੇਸ਼ਨ ਦੀ ਤਾਂ ਗੱਲ ਕਰ ਪਈ, ਕਾਰਪੋਰੇਸ਼ਨ ਦੇ ਕਿੰਨੇ ਅਫਸਰ ਕਰਪਸ਼ਨ ਦੇ ਵਿੱਚ ਫੜੇ ਜਾ ਚੁੱਕੇ ਨੇ।
ਇਹਨਾਂ ਦੇ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਅਫਸਰ ਫੜੇ ਜਾ ਰਹੇ ਨੇ, ਪਰ ਇਹਨਾਂ ਨੂੰ ਕੋਈ ਸੁਰਤ ਹੀ ਨਹੀਂ ਹੈ, ਇਹਨਾਂ ਨੂੰ ਇਹਨਾਂ ਕੰਮਾਂ ਤੋਂ ਵਿਹਲ ਨਹੀਂ। ਜਿਹੜੇ ਇਹ ਸਰਕਾਰ ਜਿਹਨੇ ਪਹਿਲਾਂ ਟੋਲ ਫ੍ਰੀ ਨੰਬਰ ਜਾਰੀ ਕਰਦੀ ਸੀ, ਅੱਜ ਉਹ ਟੋਲ ਫ੍ਰੀ ਨੰਬਰ ਵੀ ਭੁੱਲ ਚੁੱਕੇ ਨੇ। ਮੈਨੂੰ ਲੱਗਦਾ ਭਗਵੰਤ ਮਾਨ ਜੀ ਨੂੰ ਆਪ ਵੀ ਯਾਦ ਨਹੀਂ ਹੋਣਾ, ਇਹਨਾਂ ਦੇ ਜਿਹੜੇ ਸਤਿਕਾਰਯੋਗ ਲੀਡਰਸ਼ਿਪ ਆ ਉਹਨਾਂ ਨੂੰ ਯਾਦ ਨਹੀਂ ਹੋਣਾ ਵੀ ਅਸੀਂ ਕੋਈ ਟੋਲ ਫ੍ਰੀ ਨੰਬਰ ਜਨਤਾ ਲਈ ਜਾਰੀ ਕੀਤਾ ਸੀਗਾ। ਅੱਜ ਉਹ ਸਾਰਾ ਕੁਝ ਭੁੱਲੀ ਬੈਠੇ ਨੇ ਤੇ ਨਵੇਂ ਰੋਜ਼ ਨਵੀਆਂ ਲਕੀਰਾਂ, ਰੋਜ਼ ਨਵੇਂ ਪੈਮਾਨੇ ਜਨਤਾ ਦੇ ਵਿੱਚ ਇੰਟਰੋਡਿਊਸ ਕਰਾਈ ਜਾ ਰਹੇ ਨੇ। ਲੋਕ ਬੜੀ ਤਰਾਹੀ ਤਰਾਹੀ ਕਰ ਰਹੇ ਆ। ਦੇਖੋ, ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੇ ਕੰਮ ਆ, ਸੜਕਾਂ ਟੁੱਟੀਆਂ ਪਈਆਂ ਨੇ, ਸਫਾਈ ਦਾ ਕੋਈ ਵਿਵਸਥਾ ਨਹੀਂ ਹੈਗੀ ਆ, ਲਾਈਟਾਂ, ਸਟਰੀਟ ਲਾਈਟਾਂ ਚਾਹੇ ਉਹ ਹਾਈਵੇ ਦੇ ਉੱਤੇ ਨੇ ਚਾਹੇ ਗਲੀਆਂ 'ਚ ਨੇ, ਉਹ ਇਹਨਾਂ ਤੋਂ ਚੱਲ ਨਹੀਂ ਰਹੀਆਂ। ਔਰ ਅਸੀਂ ਤਿਉਹਾਰ ਦੇ ਮੌਕੇ ਤੇ ਇਸ ਢੰਗ ਦੇ ਨਾਲ ਲੋਕਾਂ ਨੂੰ ਪਰੇਸ਼ਾਨ ਕਰਕੇ ਇਹ ਜਿਹੜਾ ਕੰਮ ਕਰ ਰਹੇ ਹਾਂ, ਬੜਾ ਸਿੱਧਾ ਸਿੱਧਾ ਨਜ਼ਰੀਆ ਜਾ ਰਿਹਾ ਕਿ ਤੁਸੀਂ ਇਹ ਆਪਣੀਆਂ ਜੇਬਾਂ ਭਰਨ ਦੇ ਲਈ ਸਰਕਾਰ ਦੀ ਸ਼ਹਿ ਦੇ ਉੱਤੇ ਇਹ ਸਾਰਾ ਕੰਮ ਹੋ ਰਿਹਾ। ਔਰ ਮੈਂ ਬੜੇ ਸਿੱਧੇ ਲਫ਼ਜ਼ਾਂ 'ਚ ਭਾਰਤੀ ਜਨਤਾ ਪਾਰਟੀ ਦੀ ਨਿਖੇਧੀ ਕਰਦੀ ਆ ਔਰ ਮੈਂ ਇਹਨਾਂ ਅਫਸਰ ਸਾਹਿਬਾਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਚੇਤਾਵਨੀ ਵੀ ਦੇਣੀ ਚਾਹੁੰਦਾ ਵੀ ਇਸ ਢੰਗ ਦੇ ਨਾਲ ਪਿੱਛ ਲੱਗੂ ਬਣ ਕੇ ਕੰਮ ਨਾ ਕਰੋ। ਜਿਸ ਢੰਗ ਦੇ ਨਾਲ ਤੁਸੀਂ ਜਨਤਾ ਨੂੰ ਪਰੇਸ਼ਾਨ ਕਰ ਰਹੇ ਹੋ ਐਸੇ ਖੁਸ਼ੀ ਦੇ ਮੌਕੇ ਤੇ, ਖੁਸ਼ੀ ਦੇ ਤਿਉਹਾਰਾਂ ਦੇ ਮੌਕੇ ਤੇ, ਤਾਂ ਇਹ ਜਨਤਾ ਨੇ ਤੁਹਾਨੂੰ ਮਾਫ ਨਹੀਂ ਕਰਨਾ। ਔਰ ਜਦੋਂ ਮੌਕਾ ਮਿਲਿਆ, ਇਹ ਸਰਕਾਰ ਹੋਰ ਸਾਲ ਛੇ ਮਹੀਨੇ ਦੀ ਗੱਲਬਾਤ ਆ, ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਭੁਗਤਣਾ ਪੈਣਾ। ਇਸ ਕਰਕੇ ਇਹਨਾਂ ਦੇ ਪਿੱਛ ਲੱਗੂ ਬਣ ਕੇ ਕੰਮ ਨਾ ਕਰੋ। ਮੇਰੇ ਕੋਲ ਸਾਰਿਆਂ ਦੀਆਂ ਸਾਡੇ ਕੋਲ ਆ ਰਹੀਆਂ ਫਾਈਲਾਂ ਵੀ ਕੌਣ ਕੌਣ ਕੀ ਕਰ ਰਿਹਾ, ਔਰ ਮੇਰੇ ਕੋਲ ਐਸੇ ਐਸੇ ਕੇਸ ਆਏ, ਇਹ ਲੋਕ ਐਡੇ ਐਡੇ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਨੇ, ਐਡੀ ਐਡੀਆਂ ਬਿਲਡਿੰਗਾਂ ਨਜਾਇਜ਼ ਬਣ ਰਹੀਆਂ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਔਰ ਐਸੇ ਐਸੇ ਕੇਸ ਸਾਡੇ ਕੋਲ ਆਏ ਕਿ ਕੋਈ ਆਦਮੀ ਆਪਣੇ ਪਲਾਟ ਦੀਆਂ ਨੀਹਾਂ ਭਰਨ ਗਿਆ ਤਾਂ ਉਹਦੀਆਂ ਨੀਹਾਂ ਭਰਨ ਦੇ ਉੱਤੇ ਬੁਲਡੋਜ਼ਰ ਲੈ ਕੇ ਪਹੁੰਚ ਗਏ ਕਿਸੇ ਲੀਡਰਸ਼ਿਪ ਦੀ, ਲੋਕਲ ਸਰਕਾਰ ਦੀ ਸ਼ਹਿ ਦੇ ਉੱਤੇ। ਔਰ ਖੁਦ ਉਹ ਅਫਸਰ ਸਾਹਿਬਾਨ ਇਹ ਬਿਆਨ ਕਰਦੇ ਨੇ ਜੀ ਸਾਡੇ ਵੱਸ ਹੱਥ ਕੁਝ ਨਹੀਂ, ਸਾਨੂੰ ਉੱਪਰੋਂ ਪ੍ਰੈਸ਼ਰ। ਯਾਰ, ਐਸੇ ਪ੍ਰੈਸ਼ਰ ਦੇ ਵਿੱਚ ਪੰਜਾਬ ਸੂਬਾ ਚੱਲ ਰਿਹਾ ਔਰ ਪੰਜਾਬ ਦੀ ਜਨਤਾ ਭੁਗਤ ਰਹੀ ਆ, ਤਰਾਹੀ ਤਰਾਹੀ ਕਰ ਰਹੀ ਆ। ਮੈਂ ਤੁਹਾਡੇ ਮਾਹੇ ਮਾਧਿਅਮ ਰਾਹੀਂ ਇਹਨਾਂ ਨੂੰ ਸਾਰਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜਨਤਾ ਦੇ ਜਿਹੜਾ ਇਹ ਤੁਹਾਡਾ ਘੜਾ ਪਾਪ ਦਾ ਭਰ ਰਿਹਾ ਔਰ ਜਨਤਾ ਤੁਹਾਨੂੰ ਮਾਫ ਨਹੀਂ ਕਰੂਗੀ ਔਰ ਆਉਣੇ ਦਿਨਾਂ 'ਚ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ।